ਕੀ ਤੁਸੀਂ ਗੁਰੁਦਆਰਾ ਕੰਧ ਸਾਹਿਬ ਜੀ ਦਾ ਇਤਿਹਾਸ ਜਾਣਦੇ ਹੋ? ਚਲੋ ਅੱਜ ਅਸੀਂ ਗੁਰੁਦਆਰਾ ਕੰਧ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਣਦੇ ਹਾਂ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਬਟਾਲੇ ਜਾਂਦੇ ਹਨ, ਤਾਂ ਸਾਰੀ ਬਰਾਤ ਨੂੰ ਇੱਕ ਕੱਚੇ ਘਰ ਵਿੱਚ ਠਹਿਰਾਇਆ ਜਾਂਦਾ ਹੈ। Gurunanak devji ਇੱਕ ਕੱਚੀ ਕੰਧ ਕੋਲ ਜਾ ਕੇ ਬਹਿ ਜਾਂਦੇ ਆ। ਉੱਥੇ ਇੱਕ ਮਾਈ ਆਉਂਦੀ ਹੈ ਅਤੇ Guru ਸਾਹਿਬ ਜੀ ਨੂੰ ਕਹਿੰਦੀ ਹੈ, ਇਹ ਕੰਧ ਬਹੁਤ ਪੁਰਾਣੀ ਅਤੇ ਕੱਚੀ ਹੈ, ਇਹ ਤੁਹਾਡੇ ਉੱਤੇ ਡਿੱਗ ਜਾਵੇਗੀ, ਤੁਸੀਂ ਇੱਥੋਂ ਉੱਠ ਜਾਓ। ਗੁਰੂ ਨਾਨਕ ਦੇਵ ਮਹਾਰਾਜ ਜੀ ਜਵਾਬ ਦਿੰਦੇ ਹਨ ਕਿ ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਹੈ, ਇਹ ਕਦੇ ਵੀ ਡਿੱਗੇਗੀ ਨਹੀਂ, ਇਹ ਉਦੋਂ ਤੱਕ ਰਹੂਗੀ ਜਦੋਂ ਤੱਕ ਦੁਨੀਆ ਰਹੂਗੀ। ਅੱਜ ਪੰਜ ਸੌ ਸਾਲ ਤੋਂ ਵੱਧ ਜ਼ਿਆਦਾ ਹੋ ਗਿਆ ਹੈ, ਅੱਜ ਵੀ ਕੰਧ ਇਹ ਉੱਥੇ ਉਸ ਤਰ੍ਹਾਂ ਹੀ ਹੈ। ਇਹ ਸੀ ਗੁਰੁਦੁਆਰਾ ਸ਼੍ਰੀ ਕੰਧ ਸਾਹਿਬ ਜੀ ਦਾ ਇਤਿਹਾਸ।